ਦਰਦਨਾਕ ਸੜਕੀ ਹਾਦਸਾ ਅੱਜ ਸਾਹਮਣੇ ਆਇਆ ਫਰੀਦਕੋਟ ਦਾ, ਜਿੱਥੇ ਇੱਕ 17 ਸਾਲਾ ਲੜਕੀ ਬੱਸ ਦੇ ਵਿੱਚੋਂ ਡਿੱਗ ਗਈ ਅਤੇ ਬੱਸ ਉਸ ਦੇ ਉੱਪਰੋਂ ਲੰਘ ਗਈ, ਜਿਸ ਨੂੰ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਜਾਣਕਾਰੀ ਦਿੰਦੇ ਹੋਏ ਬੱਸ ਦੇ ਡਰਾਈਵਰ ਨੇ ਦੱਸਿਆ ਕਿ ਬੱਸ ਫਰੀਦਕੋਟ ਤੋਂ ਫਿਰੋਜ਼ਪੁਰ ਜਾ ਰਹੀ ਸੀ ਤਾਂ 17 ਸਾਲਾਂ ਦੇ ਕਰੀਬ ਲੜਕੀ, ਉਸ ਦੀ ਉਮਰ ਹੈ, ਉਹ ਬੱਸ ਦੇ ਵਿੱਚ ਚੜੀ, ਜਿਸ ਨੇ ਜੈਤੋ ਜਾਣਾ ਸੀ। ਪਰ ਜਦੋਂ ਉਸ ਨੂੰ ਪਤਾ ਲੱਗਾ ਕਿ ਬੱਸ ਫਿਰੋਜ਼ਪੁਰ ਜਾਣੀ ਹੈ ਤਾਂ ਉਹ ਚੱਲਦੀ ਬੱਸ ਵਿੱਚੋਂ ਉਤਰਨ ਲੱਗੀ ਤਾਂ ਡਿੱਗ ਪਈ, ਬੱਸ ਉਸ ਦੇ ਉੱਪਰ ਦੀ ਲੰਘ ਗਈ। ਉਸ ਤੋਂ ਬਾਅਦ ਬੱਸ ਦੇ ਕੰਡਕਟਰ ਵੱਲੋਂ ਉਸ ਨੂੰ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਹੈ। ਬੱਚੀ ਬਾਰੇ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਬੱਚੀ ਦਾ ਨਾਮ ਜਸ਼ਨਪ੍ਰੀਤ ਕੌਰ ਹੈ ਅਤੇ ਕੋਟਕਪੂਰਾ ਦੇ ਦੁਬਾਰਿਆ ਰੋਡ ਦੀ ਰਹਿਣ ਵਾਲੀ ਹੈ ਅਤੇ ਬਜਿੰਦਰਾ ਕਾਲਜ ਦੇ ਵਿੱਚ ਸਟੂਡੈਂਟ ਹੈ। ਬੱਚੀ ਨੂੰ ਫਰੀਦਕੋਟ ਦੇ ਗੁਰੂ ਸਾਹਿਬ ਮੈਡੀਕਲ ਹਸਪਤਾਲ ਤੋਂ ਹਾਲਤ ਗੰਭੀਰ ਦੇਖਦਿਆਂ ਹੋਇਆਂ ਬਠਿੰਡਾ ਦੇ ਏਮਜ਼ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਤੁਸੀਂ ਦੇਖੋ ਇਹ ਮੌਕੇ ਅਤੇ ਸੀਸੀਟੀਵੀ ਦੀਆਂ ਤਸਵੀਰਾਂ ਅਤੇ ਕੀ ਕਹਿੰਦੇ ਨੇ ਰਾਹਗੀਰੀ ਦੇ ਅਤੇ ਨਾਲ ਹੀ ਕੀ ਕਹਿੰਦਾ ਹੈ ਬੱਸ ਦਾ ਡਰਾਈਵਰ।
ਸੰਦੀਪ ਜੀ, ਕੀ ਹਾਦਸਾ ਕਿਵੇਂ ਵਾਪਰਿਆ?
ਬੱਸ ਆ ਰਹੀ ਸੀ ਜੀ, ਇਹ ਜਾ ਰਹੀ ਫਿਰੋਜ਼ਪੁਰ, ਉਹਨਾਂ ਦੀ ਕੁੜੀ ਕੋਟਕਪੂਰੇ ਜਾਣਾ ਸੀਗਾ ਜੀ। ਇਹਨਾਂ ਕੇ ਬੱਸ ਰੋਕ ਦੇਣੇ ਸਾਈਡ ਤੇ ਜੀ, ਉਹਨੇ ਛਾਲ ਮਾਰਤੀ ਜੀ।
ਚੱਲਦੀ ਬੱਸ?
ਚੱਲਦੀ ਬੱਸ 'ਚ। ਉਹ ਬੱਸ ਚੜ੍ਹ ਗਈ ਪੱਟ ਤੋਂ ਬੱਸ।
ਮਗਰਲਾ ਟਾਇਰ?
ਮਗਰ ਟਾਇਰ ਤੋਂ।
ਕਿੰਨੀ ਕੁ ਇੰਜਰੀ, ਕਿੰਨੀ ਕੁ?
ਹੈਗੀ ਹੈ ਇੰਜਰੀ।
ਕਾਫੀ ਇੰਜਰੀ। ਹੁਣ ਕਿੱਦਾਂ ਕੰਡੀਸ਼ਨ, ਲੈ ਕੇ ਗਏ?
ਮੈਡੀਕਲ ਲੈ ਗਏ ਉਹਨੂੰ ਐਮਰਜੈਂਸੀ।
ਬਾਈ, ਕੀ ਨਾਂ ਹੈ ਤੁਹਾਡਾ?
ਬਲਜੀਤ ਸਿੰਘ ਸਾਹਿਬ ਜੀ।
ਜੀ, ਤੇ ਇੱਕ ਲੜਕੀ ਜਿਹੜੀ ਗਿਰੀ ਹੈ, ਕੀ ਹੋਇਆ ਕੀ ਸੀ?
ਸਾਹਿਬ ਜੀ, ਅਸੀਂ ਤੇ ਆਪਦੇ ਘਰੋਂ ਤੋਂ ਅੰਦਰੋਂ ਗੇਟ ਤੋਂ ਗੱਡੀ ਕੱਢੀ, ਧਿਆਨ ਨਾਲ ਤੋਰ ਲਈ। ਉਹਨਾਂ ਨੇ ਕਿਤੇ ਗਲਤ ਚੜ ਗਏ। ਅਸੀਂ ਕਿਹਾ ਵੀ ਸਾਈਡ ਤੇ ਕਰਕੇ ਤਾਰ ਦਿੰਦੇ ਆ, ਤਾਂ ਉਹਨੂੰ ਕੁੜੀ ਨੂੰ ਪਹਿਲਾਂ ਕੁੜੀ ਨੇ, ਨਿੱਕੀ ਜਿਹੀ ਬੱਚੀ ਨੇ ਛਾਲ ਮਾਰਤੀ। ਹੁਣ ਇਹ ਨਹੀਂ ਪਤਾ ਉਹਦੀ ਮਾਂ ਨੇ ਧੱਕਾ ਮਾਰਿਆ, ਕੀ ਕੀਤਾ, ਸਾਨੂੰ ਕੋਈ ਨਹੀਂ ਪਤਾ ਲੱਗਾ ਜੀ।
ਕਿੰਨੀ ਕੁ ਉਮਰ ਹੈ?
ਕੁੜੀ ਦੀ ਮੇਰੇ ਸਾਥ 7-8 ਸਾਲ ਦੀ ਉਮਰ ਦੀ ਹੋਊਗੀ।
ਸੱਟ ਕਿੱਥੇ ਵੱਜੀ?
ਹਾਂਜੀ।
20 ਸਾਲ ਦੀ ਕੁੜੀ ਹੋਣੀ।
ਹਾਂਜੀ, ਲੱਤ ਤੇ ਮੇਰੇ ਹੱਥ ਤੇ ਲੱਗੀ ਜੀ। ਉਹਨੇ ਤੁਰੀ ਜਾਂਦੀ, ਮੈਂ ਖਿਆਲ ਨਹੀਂ ਕੀਤਾ ਵੀ 7-8 ਸਾਲ ਦੀ ਜਾਂ ਕਿੰਨੇ ਦੀ। ਉਹਨੇ ਤੁਰੀ ਜਾਂਦੀ ਛਾਲ ਮਾਰਤੀ, ਮੈਂ ਗੱਡੀ ਧੱਕਾ ਨਾਲ ਮੈਂ ਥੱਲੇ ਨਹੀਂ ਉਤਰਿਆ, ਫਿਰ ਨਾਲ ਦਾ ਗਿਆ ਜੀ।
ਹੁਣ ਕੀ ਕੰਡੀਸ਼ਨ ਹੈ ਉਹਦੀ?
ਮੈਂ ਇਹ ਨਾਲ ਦਾ ਕੰਡਕਟਰ ਮੇਰਾ ਗਿਆ ਜੀ ਉਹਨਾਂ ਕੋਲ।
ਹਸਪੀਟਲ ਲੈ ਕੇ?
ਹਾਂਜੀ, ਹਾਂਜੀ, ਹਸਪੀਟਲ ਲੈ ਗਿਆ ਜੀ।